ਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਜੇ ਫਟ ਗਰ ਸਾਬ ਸਭਾ ਦੀ ਡਿਊਟੀ ਲਈ ਜੋ ਜੋੜ ਮੇਲੇ ਤੇ ਹੋਣਾ ਹੈ 24 ਤਰੀਕ ਤੋਂ ਲੈ ਕੇ 27 ਤਰੀਕ ਤੱਕ ਮੇਨ 25 26 27 ਨੂੰ ਰਛ ਹੋਏਗਾ ਲੇਕਿਨ ਬਾਈ ਨੂੰ ਸੰਡੇ ਆ ਰਿਹਾ ਬਾਈ ਨੂੰ ਵੀ ਪਹੁੰਚ ਜਾਦਾ ਰਸ਼ ਹੋਏਗਾ ਅਸੀਂ ਉਸ ਤਰੀਕੇ ਜਿਹੜੇ ਆਪਣੇ ਡਿਊਟੀ ਪ੍ਰਬੰਧ ਕੀਤੇ ਹੋਏ ਨੇ ਜਿੰਦੇ ਵਿੱਚ ਪਾਰਕਿੰਗ ਦੇ ਗੁਰਦੁਆਰਾ ਸਾਹਿਬ ਡਿਊਟੀ ਲਈ ਟ੍ਰੈਫਿਕ ਅਰੇਂਜਮੈਂਟਸ ਕੀ ਕੀ ਨੇ ਲੰਗਰਾਂ ਦੇ ਨੇੜੇ ਕਿਥੇ ਕਿਥੇ ਕੀ ਕੀ ਰੂਟੀਆਂ ਉਹ ਸਬੰਧ ਵਿੱਚ ਅੱਜ ਸਾਰਾ ਜਿਹੜਾ ਜਾਇਜ਼ਾ ਲਿਆ ਇੱਥੇ ਕਿਹੜੀਆਂ ਸੜੀਆਂ ਸ਼ਟਰਡਾਊਨਸ ਨੇ ਉਹਨਾਂ ਬਾਰੇ ਜਾਇਜ਼ਾ ਲਿਆ ਕਿ ਕਿਹੜੀ ਕਿਹੜੀ ਤੜੀ ਪਾਰਕਿੰਗ ਚੋਂ ਕਿੰਨੀਆਂ ਚੱਲੀਆਂ ਟੋਟਲ 20 ਪਾਰਕਿੰਗ ਜੜੀਆਂ ਨੇ ਇੱਥੇ ਡਿਸਾਈਡ ਕੀਤੀਆਂ ਨੇ ਔਰ 80 ਸ਼ਟਲ ਜਿਹੜੀਆਂ ਨੇ ਉਹ ਅਲੱਗ-ਅਲੱਗ ਰੂਟ ਦੇ ਵਿੱਚ ਦੀ ਹੁੰਦਿਆ ਹੋਇਆ 8 ਉਹਨਾਂ ਦੇ ਜਿਹੜੇ ਸਟੇਸ਼ਨ ਬਣਾਏ ਨੇ ਉਹਨਾਂ ਨੇ ਕਿਹੜੀ ਥਾਂ ਤੋਂ ਅੱਗੇ ਲੈ ਕੇ ਜਾਣਾ ਪਬਲਿਕ ਨੂੰ ਜੀ ਤੇ ਕਿਹੜੀ-ਕਿਹੜੀ ਥਾਂ ਤੇ ਇਸ ਤਰੀਕੇ ਜਿਹੜੀ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ ਕੋਈ ਤਕਲੀਫ ਨਾ ਆਵੇ ਇਸੇ ਤਰੀਕੇ ਗੁਰਦੁਆਰਾ ਸਾਹਿਬ ਦੇ ਵਿੱਚ ਅੰਦਰ ਬਾਹਰ ਡਿਊਟੀ ਲਈ ਸਾਰੇ ਅਫਸਰਾਂ ਨੂੰ ਜਿਹੜਾ ਪ੍ਰੋਪਰ ਬਰੀਫ ਕੀਤਾ ਗਿਆ ਕਿਸ ਤਰ੍ਹਾਂ ਡਿਊਟੀ ਜਿਹੜੀ ਕਰਨੀ ਹੈ ਸਾਡੇ ਕੋਲ ਆਪਣੀ ਦੇਜ ਦੀ ਫੋਰਸ ਸਾਡੇ ਕੋਲ ਹੁਣ ਸਫੀਸ਼ੈਂਟ ਹੈ ਪਲੱਸ ਸਾਡੇ ਕੋਲ 22 ਤਰੀਕ ਨੂੰ ਜਿਹੜੀ ਅਸੀਂ ਹੋਰ ਫੋਰਸ ਮੰਗੀ ਹੋਈ ਹੈ ਉਹ ਵੀ ਸਾਡੇ ਕੋਲ 22 ਤਰੀਕ ਨੂੰ ਆਜੇਗੀ ਤੇ ਸਾਰੀ ਫੋਰਸ ਨੂੰ ਅਸੀਂ 23 ਤਰੀਕ ਨੂੰ ਪੁਲਿਸ ਲੈਨ ਦੇ ਵਿੱਚ ਕੱਲੇ ਕੱਲੇ ਪੁਆਇੰਟ ਬਾਰੇ ਜਿਹੜਾ ਬਰੀਫ ਕਰਾਂਗੇ ਕਿ ਉਹਨਾਂ ਦੀ ਕਿੱਥੇ ਕਿੱਥੇ ਆ ਡਿਊਟੀ ਇਸੇ ਤਰੀਕੇ ਜਿਹੜੇ ਨਾਲ ਸਾਡੇ ਕੋਲ ਵਲੰਟੀਅਰ ਜਿਹੜੇ ਲੱਗੇ ਹੋਏ ਨੇ ਉਹਨਾਂ ਨੂੰ ਵੀ ਨਾਲ ਅਸੀਂ ਬਰੀਫ ਕਰਾਂਗੇ ਕਿ ਉਹਨਾਂ ਨੇ ਸੰਗਤ ਦੇ ਵਿੱਚ ਕਿਵੇਂ ਉਹਨਾਂ ਨੂੰ ਸ਼ਟਰਸ ਬਾਰੇ ਬਰੀਫ ਕਰਨਾ ਹੈ ਰੂਟ ਬਾਰੇ ਕਰਨਾ ਹੈ ਔਰ ਕਿਸ ਤਰ੍ਹਾਂ ਜਿਹੜੀ ਡਿਊਟੀ ਕਰਨੀ ਹੈ ਇਹ ਸਾਰਾ ਹੀ ਆਪਸ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਕਮੇਟੀ ਨਾਲ ਤਾਲਮੇਲ ਪੈਦਾ ਕਰਕੇ ਤੇ ਬਹੁਤ ਹੀ ਵਧੀਆ ਜਿਹੜੇ ਪ੍ਰਬੰਧ ਇਹ ਕਿਤੇ ਚੱਲ ਰਹੇ ਸੋ ਲੋਕਾਂ ਲਈ ਮੈਸੇਜ ਆਪ ਲੋਕ ਨੂੰ ਤਾਂ ਇਹੋ ਹੀ ਬੇਨਤੀ ਹੈ ਕਿ ਗੁਰੂ ਘਰ ਆਓ ਛਰਦਨ ਨਾਲ ਆਗੇ ਮੱਥਾ ਟੇਕੋ ਜਿਹੜੇ ਆ ਜੇਬ ਕਦਰੇ ਨੇ ਇਹਨਾਂ ਤੋਂ ਬਚ ਕੇ ਰਹੋ ਅਸੀਂ ਜੇਬ ਕਦਰਿਆਂ ਦੇ ਉੱਤੇ ਤੇ ਸਾਰਿਆਂ ਤੇ ਜਿਹੜੀ ਪੂਰੀ ਸਖਤ ਜਿਹੜੀ ਨਿਗਰਾਨੀ ਰੱਖਾਂਗੇ ਤੇ ਬਰੂਕਰ ਸਰਦਾ ਦੇ ਨਾਲ ਇੱਥੇ ਸਾਰੀ ਸੰਤ ਨੇ ਆਉਣਾ ਉੱਥੇ ਪੁਲਿਸ ਨੂੰ ਸਾਡੇ ਹੋਰ ਜਿਹੜੇ ਬਲੈਂਡ ਯਰਸ ਨੇ ਨਾਲ ਸਿਵਲ ਪ੍ਰਸ਼ਾਸਨ ਨੂੰ ਪਬਲਿਕ ਪੂਰੀ ਕੋਆਪਰੇਟ ਕਰੇ ਜਿੱਥੇ ਅਸੀਂ ਆਪਣੇ ਅਲੱਗ-ਅਲੱਗ ਇਨਫੋਰਮੇਸ਼ਨ ਸੈਂਟਰ ਬਣਾਏ ਨੇ ਕਿਸੇ ਦਾ ਕੋ ਬੱਚਾ ਗੁੰਮ ਹੋ ਜਾਂਦਾ ਹੈ ਜਾਂ ਕਿਸੇ ਨੂੰ ਕੋਈ ਹੋਰ ਇਤਲਾਹ ਦੇਣੀ ਹੈ ਇਹ ਵੀ ਪਬਲਿਕ ਨੂੰ ਮੈਂ ਕਹਾਂਗਾ ਕਿ ਸਾਡਾ ਜਿੱਥੇ ਵੀ ਯੂਨੀਫਾਰਮ ਵਾਲਾ ਕੋਈ ਮੁਲਾਜ਼ਮ ਮਿਲਦਾ ਉਹਨੂੰ ਕਨਵੇਕਰ ਨੂੰ ਸਾਡੇ ਕੰਟਰੋਲ ਰੂਮ ਨੂੰ ਯੂਨੀਫਾਰਮ ਵਾਲਾ ਮੁਲਾਜ਼ਮ ਅੱਗੇ ਕੰਟਰੋਲ ਰੂਮ ਨੂੰ ਦੱਸੇਗਾ ਤੇ ਅਸੀਂ ਕੰਟਰੋਲ ਰੂਮ ਰਾਹੀਂ ਜੇ ਕਿਸੇ ਦਾ ਕੋਈ ਬੱਚਾ ਗੁੰਮ ਹੋਇਆ ਜਾਂ ਕੋਈ ਹੋਰ ਮੁਸ਼ਕਲ ਹੈ ਉਹ ਸਾਰੀ ਜਿਹੜੀ ਹੱਲ ਕਰਾਂਗੇ ਇਹਨੂੰ ਅਸੀਂ ਸਾਰਿਆਂ ਨੂੰ ਅਲੱਗ-ਅਲੱਗ ਸੈਕਟਰਸ ਦੇ ਵਿੱਚ ਵੰਡ ਕੇ ਔਰ ਸਾਡੇ ਜਿਹੜੇ ਵਾਇਰਲੈਸ ਸੈਟਰਾਂ ਹੀ ਸਾਰਾ ਜਿਹੜਾ ਪ੍ਰਬੰਧ ਕਿੱਥੇ ਜਾਂਦਾ